ਜੋ ਪ੍ਰਮਾਤਮਾ ਨੂੰ ਮੰਨ ਲੈਂਦਾ ਹੈ ਪ੍ਰਮਾਤਮਾ ਨਾਲ ਜੁੜ ਜਾਂਦਾ ਹੈ ਉਹਦਾ ਰਸਤੇ ਨਾਲ ਸੰਬੰਧ ਨਹੀਂ ਰਹਿ ਜਾਂਦਾ ਉਹ ਤੇ ਪਹੁੰਚ ਗਿਆ ਘਰ ਇਸੇ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮੰਨੇ ਮਗ ਨ ਚੱਲੇ ਪੰਥ ਮੰਨੇ ਧਰਮ ਸੇ ਦੀ ਸੰਵਨ ਜਦ ਪੂਰਾ ਵਿਸ਼ਵਾਸ ਬਣ ਜਾਂਦਾ ਹੈ ਉਹ ਧਰਮ ਨਾਲ ਜੁੜ ਜਾਂਦਾ ਹੈ ਧਾਰਮਿਕ ਹੋ ਜਾਂਦਾ ਹੈ ਪਾਠ ਤੇ ਕਰਦਾ ਪਏ ਵਿਸ਼ਵਾਸ ਪੂਰਾ ਨਹੀਂ ਹੈ ਗੁਰਦੁਆਰੇ ਤੇ ਰੋਜ਼ ਆ ਰਿਹਾ ਹੈ ਵਿਸ਼ਵਾਸ ਪੂਰਾ ਨਹੀਂ ਹੈ ਕਥਾ ਕੀਰਤਨ ਕਰ ਰਿਹਾ ਹੈ ਕਥਾ ਕੀਰਤਨ ਸੁਣ ਰਿਹਾ ਹੈ ਭਰੋਸਾ ਪੂਰਾ ਨਹੀਂ ਹੈ ਔਰ ਮੈਂ ਅਰਜ਼ ਕਰਾਂ ਕੋਈ ਲੱਖਾਂ ਦੇ ਚ ਇੱਕ ਆਦਮਨੁਖ ਦਾ ਭਰੋਸਾ ਪੂਰਾ ਹੁੰਦਾ ਹੈ ਭਰੋਸਾ ਪੂਰਾ ਇਸ ਦਾ ਪਛਾਣ ਕੀ ਹੋਵੇਗੀ ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ